ਡਾਕਟਰ ਬਲਵੀਰ ਸਿੰਘ ਹੋਰਾਂ ਦੀ ਗੱਲ ਕੀਤੀ ਹੈ ਤੇ ਉਹਨਾਂ ਦੀ ਆਪਾਂ ਗੱਲ ਹੋਰ ਕਰ ਲਈਏ। ਖੰਨਾ ਦੇ ਇੱਕ ਸਿਵਲ ਹਸਪਤਾਲ ਦੇ ਵਿੱਚ ਇੱਕ ਡਾਕਟਰ ਬੀਬੀ ਨੂੰ ਸਸਪੈਂਡ ਕੀਤਾ ਉਹਨਾਂ ਨੇ। ਕਾਰਨ ਇਹ ਸੀਗਾ ਕਿ ਉੱਥੇ ਇੱਕ ਗਰਭਵਤੀ ਬੀਬੀ ਆਈ ਸੀ ਤੇ ਉਹਦੇ ਇਲਾਜ ਵਾਸਤੇ ਜਦੋਂ ਡਾਕਟਰ ਲੱਭੀ ਤੇ ਡਾਕਟਰ ਮੈਡਮ ਲੱਭੀ ਨਹੀਂ। ਫੋਨ ਫੋਨ ਕੀਤੇ, ਉਹ ਫਿਰ ਵੀ ਨਹੀਂ ਆਈ। ਇਹਦੇ ਕਰਕੇ ਸਸਪੈਂਡ ਕੀਤਾ। ਪਰ ਬੜਾ ਹੈਰਾਨ ਜਿਹਾ ਕਰਦਾ ਕਿ ਐਡੇ ਕਹਿ ਲਓ ਕਿ ਜ਼ਿੰਮੇਵਾਰ ਅਹੁਦੇ 'ਤੇ ਹੋਣਾ, ਜ਼ਿੰਮੇਵਾਰ ਇੱਕ ਨੌਕਰੀ 'ਤੇ ਹੋਣਾ ਤੇ ਫੋਨ ਕਰੇ ਤੋਂ ਵੀ ਨਹੀਂ ਆਉਣਾ, ਇਹੋ ਜਿਹੀ ਪਤਾ ਨਹੀਂ ਕੀ ਮਜਬੂਰੀ।
ਚਲੋ ਉਹ ਤੇ ਬੀਬੀ ਸਸਪੈਂਡ ਹੋ ਗਈ ਆ, ਠੀਕ ਆ, ਉਹਦੇ ਤੇ ਕਾਰਵਾਈ ਹੋ ਗਈ, ਠੀਕ ਹੈ ਨਾ ਸਰ?
ਜੀ।
ਪਰ ਕੱਲ ਮੋਗੇ ਹਸਪਤਾਲ ਦੇ ਵਿੱਚ ਜੋ ਵਾਪਰਿਆ, ਉਹਦੇ ਲਈ ਸਸਪੈਂਡ ਕਿਹਨੂੰ ਕਰੋਗੇ?
ਹੂੰ
ਸਰ, ਮੋਗੇ ਹਸਪਤਾਲ ਦੇ ਵਿੱਚ ਲਾਈਟ ਨਹੀਂ ਆਈ ਬਹੁਤ ਦੇਰ ਤੱਕ, ਤੇ ਜਿਹੜਾ ਜਨੇਪਾ ਕਰਵਾਇਆ ਗਿਆ ਉਹ ਫੋਨ ਤੇ ਟਾਰਚਾਂ ਦੀ ਰੋਸ਼ਨੀ 'ਚ ਕਰਵਾਇਆ ਗਿਆ।
ਹੂੰ ਇਹ ਸਮੱਸਿਆ ਪਹਿਲਾਂ ਵੀ ਆਈ ਸੀ, ਆਪਾਂ ਰਜਿੰਦਰਾ ਹਸਪਤਾਲ ਦੀ ਗੱਲ ਕੀਤੀ ਸੀ।
ਰਜਿੰਦਰਾ ਹਸਪਤਾਲ ਵਾਲੀ।
ਜੀ।
ਤੇ ਫਿਰ ਇਹ ਇਹਦੇ 'ਚ ਤੁਸੀਂ ਤਰਕ ਦੇ ਦਿਓ ਕਿ ਟਰਾਂਸਫਾਰਮਰ ਸੜ ਗਿਆ ਸੀ।
ਹੂੰ
ਟਰਾਂਸਫਾਰਮਰ ਸੜ ਗਿਆ, ਮੈਨੂੰ ਨਹੀਂ ਪਤਾ। ਆ ਤੁਹਾਡੇ ਇੱਥੇ ਨਾ ਦਾਣਾ ਮੰਡੀ 'ਚ ਸੁਖਮ ਸਾਹਿਬ ਕਹਿੰਦੇ ਵੀ ਇੱਕ ਸਾਈਡ ਦੀ ਦੋ ਕਿ ਤਿੰਨ ਦਿਨ ਲਾਈਟ ਹੀ ਨਹੀਂ ਆਈ, ਹਿਸਾਬ ਲਾ ਲਓ ਸ਼ਹਿਰ ਦੇ ਵਿੱਚ,
ਹੂੰ ਹੋ ਜਾਂਦਾ ਇੱਦਾਂ।
ਸ਼ਹਿਰ ਦੇ ਵਿੱਚ।
ਹੂੰ
ਤੇ ਜਦ ਪਤਾ ਕੀਤਾ, ਉਹ ਕਹਿੰਦੇ ਜੀ ਚਾਲੀ ਪਰਸੈਂਟ ਸਟਾਫ ਘੱਟ ਹੈ ਜੀ ਸਾਡਾ। ਤੇ ਉਹ ਸਟਾਫ ਜਿਹੜਾ ਬਚਿਆ ਖੁਚਿਆ ਉਹ ਮੈਨੂੰ ਲੱਗਦਾ ਹੋਰ ਇਹ ਸ਼ਾਰਟ ਕਰਨ ਨੂੰ ਫਿਰਦੇ ਆ।
ਹੂੰ
ਉਹ ਦੇਖੋ ਜਰਜਰ ਕਿਸ ਤਰ੍ਹਾਂ ਦੀ ਬਿਲਡਿੰਗ ਹੈ ਜਿਹਦੀ ਮੈਂ ਜਿਹਦੀ ਵੀਡੀਓ ਪਾਈ ਆ।
ਬੜਾ ਬੁਰਾ ਹਾਲ, ਵੀਡੀਓ ਪਾਈ, ਬੜਾ ਬੁਰਾ ਹਾਲ ਹੈ, ਬਹੁਤ ਜ਼ਿਆਦਾ।
ਉਹ ਮੈਂ ਗਿਆ ਸਾਂ, ਮਤਲਬ ਕਿ ਦੇਖਿਆ ਹਿਸਾਬ ਕਿਤਾਬ, ਮੈਨੂੰ ਤੇ ਆਪ ਨੂੰ ਡਰ ਲੱਗਦਾ ਸੀ।
ਹੂੰ
ਮੈਂ ਆਪਦੇ ਭਰਾ ਨੂੰ ਕਿਹਾ, ਮੈਂ ਕਿਹਾ ਆਪਾਂ ਛੇਤੀ ਨਿਕਲੀਏ, ਕਿਤੇ ਸਾਡੀ ਵੀ ਸਮਾਧੀ ਇੱਥੇ ਹੀ ਬਣ ਜਾਵੇ।
ਵੈਸੇ ਮਜਬੂਰੀ ਦੇਖੋ ਕਿੱਡੀ ਵੱਡੀ ਚੀਜ਼ ਹੁੰਦੀ ਆ ਵੀ ਨੌਕਰੀ ਵਾਸਤੇ ਬੰਦਾ, ਨੌਕਰੀ ਪੇਸ਼ੇ ਵਾਸਤੇ, ਰੋਜ਼ਗਾਰ ਵਾਸਤੇ ਇੱਕ ਰਿਸਕ ਦੇ ਵਿੱਚ ਬੈਠਾ ਜਿੱਥੇ ਪਤਾ ਹੈ ਵੀ ਇਹ ਕਿਸੇ ਵੀ ਟਾਈਮ ਡਿੱਗ ਸਕਦਾ।
ਕਿਸੇ ਵੇਲੇ ਵੀ ਡਿੱਗ ਸਕਦੀ ਹੈ ਸਰ, ਖਤਰੋਂ ਕੇ ਖਿਲਾੜੀ ਨੇ ਉਹ।
ਹੂੰ ਜੀ।
ਮਤਲਬ ਕਿ ਹੁਣ ਕਿਹਨੂੰ ਕਹੋਗੇ ਤੁਸੀਂ?
ਹੂੰ
ਡਾਕਟਰ ਕਹਿ ਰਿਹਾ ਕਿ ਟਰਾਂਸਫਾਰਮਰ ਸੜ ਗਿਆ ਜੀ, ਉਹਨਾਂ ਨੇ ਛੇਤੀ ਬਦਲਿਆ ਨਹੀਂ।
ਹੂੰ
ਹੁਣ ਉਹਨਾਂ ਦੀ ਮਜਬੂਰੀ, ਉਹ ਕਹਿੰਦੇ ਜੇ ਸਾਡੇ ਕੋਲ ਸਟਾਫ ਹੀ ਪੂਰਾ ਨਹੀਂ ਹੈ, ਸਮਾਨ ਹੀ ਪੂਰਾ ਨਹੀਂ ਹੈ, ਫਿਰ ਇਹਦਾ ਜ਼ਿੰਮੇਵਾਰ ਕੌਣ ਹੈ ਸਾਹਿਬ?
ਜੀ। ਹੂੰ
ਡਾਕਟਰ ਚਲੋ ਕੋਈ ਲਾਪਰਵਾਹੀ ਕਰਦਾ ਹੈ, ਮੈਂ ਵੀ ਮੰਨ ਲਓ ਤਿੰਨ ਚਾਰ ਦਿਨ ਇੱਥੇ ਤੁਹਾਡੇ ਪ੍ਰੋਗਰਾਮ 'ਚ ਪੰਦਰਾਂ ਵੀਹ ਮਿੰਟ ਲੇਟ ਆਉਂਗਾ ਤੇ ਮਾਲਕ ਹੋ ਸਕਦਾ ਮੈਨੂੰ ਪੰਜਵੇਂ ਦਿਨ WhatsApp ਤੇ ਵੌਇਸ ਨੋਟ ਭੇਜ ਦੇਣ ਕਿ ਭਾਈ ਆਪਦਾ ਹੋਰ ਵੇਖ ਲਾ ਕੋਈ।
ਜੀ। ਹੂੰ
ਤਾਂ ਸਾਫ਼ ਹੈ ਨਾ। ਤਾਂ ਸਰ ਕੋਈ ਵੀ ਜੋ ਆਪਾਂ ਕੰਮ ਕਰਦੇ ਹਾਂ ਉਹ ਅਨੁਸ਼ਾਸਨ ਦੇ ਨਾਲ ਹੀ ਚੱਲਦਾ ਹੈ।
ਬਿਲਕੁਲ।
ਅਨੁਸ਼ਾਸਨ ਟੁੱਟਿਆ ਤੇ ਸਮਝ ਲਓ ਤੁਹਾਡਾ ਭਾਗ ਫੁੱਟਿਆ, ਫਿਰ ਨਹੀਂ ਮਤਲਬ ਕਿ ਰੋਣ ਦਾ ਧੋਣ ਦਾ ਜਿਹੜਾ ਨਾ ਉਹ ਗਿਲਾ ਕਰਨਾ ਚਾਹੀਦਾ ਸਾਨੂੰ।
ਹੂੰ ਹੂੰ ਜੀ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਠੀਕ ਕਿਉਂ ਨਹੀਂ ਹੋ ਰਹੀਆਂ?
ਹੂੰ
ਫਲਾਣੇ ਨੂੰ ਸਸਪੈਂਡ ਕਰ ਦਿੱਤਾ, ਫਲਾਣੇ ਨੂੰ ਸਸਪੈਂਡ ਕਰ ਦਿੱਤਾ, ਅਸਲੀ ਜ਼ਿੰਮੇਵਾਰ ਕੌਣ ਹੈ ਸਾਹਿਬ? ਜ਼ਿੰਮੇਵਾਰੀ ਆਟੋ
ਜੀ। ਉਹ ਉੱਥੇ ਵੀ ਬਚ ਗਿਆ, ਇੱਥੇ ਵੀ ਬਚ ਗਿਆ, ਬਸ ਆ ਥੋੜੇ ਬਹਾਨੇ ਲਾ ਕੇ ਗੱਲ ਨਿਬੜ ਗਈ।
ਕਿ ਕਦੇ ਰਜਿੰਦਰਾ ਹਸਪਤਾਲ ਦੀ ਬਿਜਲੀ ਸਪਲਾਈ ਫੇਲ ਹੋ ਜਾਂਦੀ ਹੈ, ਕਾਰਨ ਕੀ ਆ ਅੱਜ ਤੱਕ ਨਹੀਂ ਪਤਾ ਲੱਗਦਾ।
ਜੀ।
ਤੇ ਮਤਲਬ ਕਿ ਜਿੱਥੇ ਵੀ ਲੈਕ ਹੈ ਸਭ ਉਹਨਾਂ ਚੀਜ਼ਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ।
ਹੂੰ ਜੀ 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 ਬਿਲਕੁਲ।
ਜੀ।
ਅ, ਪੁੱਤ ਜੱਟਾਂ ਦੇ ਬਾਈ ਜੀ, ਤੁਸੀਂ ਸਾਰੇ ਹੀ ਸਾਨੂੰ ਯਾਦ ਹੋ, ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਵਾਸਤੇ। ਸਾਰੇ ਗੁਆਂਢੀ ਪਿੰਡ ਸਾਡੇ ਸਾਨੂੰ ਯਾਦ ਨੇ।
ਹਾਂ, ਜਿਹੜੇ ਸਾਡੇ ਹੱਕ 'ਚ ਖਲੋਏ ਸਾਨੂੰ ਯਾਦ ਨੇ, ਜਿਨ੍ਹਾਂ ਪੁੱਟੇ ਪੈਰੀ ਸਾਡੇ ਟੋਏ ਸਾਨੂੰ ਯਾਦ ਨੇ।
ਹੂੰ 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 ਅ, ਮਿੱਤਰ ਕਹਿ ਰਹੇ ਨੇ ਕਿ ਹੈਲਥ ਮਿਨਿਸਟਰ ਨੂੰ ਕਿਸੇ ਵੀ ਹਸਪਤਾਲ 'ਚ ਭੇਜ ਦਿਓ, ਕਹਿੰਦੇ ਹੋਰ ਵੀ ਸੱਚਾਈ ਸਾਹਮਣੇ ਆਏਗੀ, ਜਿਹੜੀਆਂ ਸਿਹਤ ਸੇਵਾਵਾਂ ਦਾ ਬਹੁਤ ਬੁਰਾ ਹਾਲ ਹੈ ਜੀ।
ਕੋਈ ਡਾਕਟਰ ਸ਼ਾਰਟਨੈਸ ਹੈ,
ਬਿਲਕੁਲ। ਹੂੰ।
ਡਾਕਟਰ ਉਪਕਰਨ ਕਿਹੜੀ ਚੀਜ਼ ਆ ਜਿਹੜੀ ਸਾਡੇ ਇੱਥੇ ਪੂਰੀ ਚੱਲ ਰਹੀ ਆ?
ਪਿਛਲੇ ਦਿਨੀ ਆਪਾਂ ਇਹ ਵੀ ਗੱਲ ਕੀਤੀ ਸੀਗੀ ਹਾਂਜੀ ਹਾਂਜੀ ਵੀ ਡਾਕਟਰ ਦੱਸੋ ਤੇ ਜਿਹੜੇ ਇਕਵਿਪਮੈਂਟਸ ਹੈ, ਕੋਈ ਸਮਾਨ ਆ, ਉਹਦਾ ਦੱਸੋ ਕਿੰਨੀ ਕੁ ਲੋੜ ਹੈ ਤੇ ਕਿੰਨੇ ਕੁ ਹੈਗੇ ਨੇ।
ਕਿ ਹਾਈ ਕੋਰਟ ਦੇ ਵਿੱਚ ਡਾਟਾ ਮੰਗਿਆ ਗਿਆ। ਬਿਲਕੁਲ
ਖੈਰ ਸੱਚੀਓ ਜੇ ਲੱਭਣ ਚੱਲੀਏ ਤੇ ਬੜਾ ਕੁਝ ਲੱਭ ਜਾਵੇ ਮੈਨੂੰ ਲੱਗਦਾ, ਪਰ ਇਹਨਾਂ ਨੂੰ ਇੱਕ ਚੀਜ਼ ਦੇ ਵਿੱਚ ਰਾਹ ਨਹੀਂ ਲੱਭ ਰਿਹਾ ਮਿੰਟੂ ਜੀ।
ਨਹੀਂ ਸਰ, ਦੇਖੋ ਗੱਲ ਪਤਾ ਕੀ ਆ, ਜਿਸ ਹਿਸਾਬ ਦੀ ਇਹ ਆਬਾਦੀ ਆ ਨਾ ਇਸ ਮੁਲਕ ਦੀ, ਇਸ ਹਿਸਾਬ ਦੀ ਵਸੋਂ ਆ, ਡਾਕਟਰ ਪੂਰੇ ਕਰ ਹੀ ਨਹੀਂ ਸਕਦੇ, ਉਪਕਰਨ ਪੂਰੇ ਕਰ ਹੀ ਨਹੀਂ ਸਕਦੇ।
ਹੂੰ। ਜੀ।
ਤਾਂ ਸ਼ੁਕਰ ਕਰੋ, ਚਲੋ ਠੀਕ ਆ, ਕਾਮਰੇਡਾਂ ਵਾਂਗੂ ਪ੍ਰਾਈਵੇਟਾਈਜੇਸ਼ਨ ਮੈਂ ਵੀ ਨਿੰਦਦਾ, ਤੁਸੀਂ ਵੀ ਨਿੰਦਦੇ ਹੋਵੋਗੇ।
ਹੂੰ।
ਇਹ ਸ਼ੁਕਰ ਕਰੋ ਪ੍ਰਾਈਵੇਟ ਹਾਲੇ ਬੋਝ ਸੰਭਾਲੀ ਖੜੇ ਆ, ਕਿਉਂਕਿ ਜਿਹੜੇ ਝੱਲਦੇ ਆ ਭਾਰ ਉਹ ਆਪਦਾ ਉਧਰ ਚਲੇ ਜਾਂਦੇ ਆ, ਔਖੇ ਸੌਖੇ ਹੋ ਕੇ ਵੀ ਲੋਕ ਚਲੇ ਜਾਂਦੇ ਆ।
ਨਹੀਂ ਤੇ ਬਿਲ ਹੂੰ। ਜੀ।
ਤੇ ਜੇ ਇਹ ਸਾਰਾ ਇੰਡੀਆ ਦਾ ਬੋਝ ਸਰਕਾਰੀ ਸਿਹਤ ਪ੍ਰਬੰਧਾਂ ਤੇ ਆ ਜਾਏ, ਪੂਰੇ ਇੰਡੀਆ ਦੇ ਕੋਲੈਪਸ ਹੋ ਜਾਏਗਾ ਸਾਰਾ ਕੁਝ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਬਹੁਤ ਠੀਕ ਹੈ, ਨਿੱਜੀ ਹਸਪਤਾਲ ਲੁੱਟ ਖਸੁੱਟ ਵੀ ਬਹੁਤ ਕਰਦੇ ਆ, ਬਹੁਤ ਕਮੀਆਂ ਪੇਸ਼ੀਆਂ, ਪਰ ਸੋਚ ਕੇ ਦੇਖੋ ਕਿ ਜੇ ਪ੍ਰਾਈਵੇਟਾਈਜੇਸ਼ਨ ਖਤਮ ਕਰ ਦਿੱਤਾ ਜਾਵੇ, ਅਸੀਂ ਸਰਕਾਰੀ ਸਿਹਤ ਸੇਵਾ 'ਚ ਹੀ ਆ ਜਾਈਏ ਕੱਲ੍ਹ ਤੋਂ, ਇਸ ਦੇਸ਼ ਦਾ ਹਾਲ ਕੀ ਹੋਏਗਾ ਸਾਹਿਬ?
ਸੱਚਮੁੱਚ। ਹੂੰ। ਜੀ। ਹੂੰ। ਜੀ।
ਐਮਪੀ ਐਮਐਲਏ ਤੇ ਇਲਾਜ ਕਰਵਾ ਜਾਣਗੇ, ਮੰਤਰੀ ਸੰਤਰੀ ਤੇ ਇਲਾਜ ਕਰਵਾ ਜਾਣਗੇ, ਠੀਕ ਹੈ ਜੀ, ਤੁਸੀਂ ਤੜਫ ਤੜਫ ਕੇ ਦਮ ਤੋੜ ਜਾਓਗੇ।
ਹੂੰ। ਆਮ ਬੰਦੇ ਤਾਂ ਲਾਈਨਾਂ ਲੱਗੀਆਂ ਬਾਹਰ ਹੀ ਰਹਿ ਜਾਣਗੀਆਂ, ਅੰਦਰ ਤੱਕ ਨਹੀਂ ਜਾ ਸਕੋਗੇ।
ਸਰ ਡਾਕਟਰਾਂ ਦਾ ਜਾ ਕੇ ਵਰਕਲੋਡ ਦੇਖੋ। ਇੱਕ ਵਾਰੀ ਐਕਸੀਡੈਂਟ ਹੋਇਆ ਸੀਗਾ, ਮੈਂ ਮੁੰਡੇ ਲੈ ਕੇ ਗਿਆ ਸੀਗਾ ਸਰਕਾਰੀ ਹਸਪਤਾਲ ਦੇ ਵਿੱਚ।
ਹੂੰ।
ਸਰ ਮੈਂ ਉੱਥੇ ਰੋਂਦਾ ਰਿਹਾ, ਕੋਈ ਸਟ੍ਰੈਚਰ ਅੰਦਰੋਂ ਲਿਆਉਣ ਵਾਲਾ ਨਹੀਂ ਸੀ। ਮੁੰਡੇ ਮਰਨਾਊ ਪਏ ਸੀਗੇ ਗੱਡੀ 'ਚ, ਮੇਰੀ ਗੱਡੀ 'ਚ ਆ ਬੁਰਜ ਸਿੱਧਵਾਂ ਦੇ, ਸਟ੍ਰੈਚਰ ਲਿਆਉਣ ਵਾਲਾ ਨਹੀਂ ਸੀ ਕੋਈ।
ਜੀ। ਹੂੰ। ਹੂੰ ਹੂੰ।
ਸਟ੍ਰੈਚਰ ਲਿਆਂਦਾ, ਅੰਦਰ ਜਾ ਕੇ ਮੈਂ ਭੱਜ ਕੇ, ਉਹ ਮੇਰੀ ਗੱਡੀ 'ਚ ਪਏ। ਠੀਕ ਹੈ ਜੀ, ਅਸੀਂ ਅਸੀਂ ਅੰਦਰੋਂ ਜਾ ਕੇ ਸਟ੍ਰੈਚਰ ਲੈ ਕੇ ਆਏ ਤਾਂ ਸਟ੍ਰੈਚਰ ਲਿਜਾਣ ਵਾਲਾ ਕੋਈ ਨਹੀਂ ਹੈ ਨਾਲ।
ਜੀ। ਹੂੰ।
ਤੁਸੀਂ ਵੇਖੋ ਫਿਰ ਜਿਹੜੇ ਬੰਦੇ ਸੀਗੇ ਉੱਥੇ ਆਸੇ-ਪਾਸੇ ਆਏ ਹੋਏ, ਉਹਨਾਂ ਨੂੰ ਨਾਲ ਲਾ ਕੇ ਉਹ ਅਸੀਂ ਖਾਸ ਤੌਰ ਤੇ ਜਿਹੜਾ ਮੇਰੀ ਗੱਡੀ 'ਚ ਸੀ ਮੁੰਡਾ, ਉਹ ਬਹੁਤ ਧੱਕ ਧਕਾ ਕੇ ਉਹਨੂੰ ਲੈ ਕੇ ਗਏ।
ਉਹ ਆਸੇ ਪਾਸੇ ਵਾਲਾ ਹੁੰਦਾ, ਉੱਥੇ ਸਟਾਫ ਵਾਲੇ ਪਾਸੇ ਕੋਈ ਨਹੀਂ ਹੁੰਦਾ। ਹੂੰ। ਜੀ।
ਤੇ ਗਾਂਹ ਜਾ ਕੇ ਮੈਂ ਹਾਲ ਦੇਖਿਆ, ਡਾਕਟਰਾਂ ਨੇ ਮਤਲਬ ਚਲੋ ਆਪਣਾ ਮਾਣ ਸਤਿਕਾਰ ਕਰਦੇ ਆ, ਜਾਣ ਪਛਾਣ ਵਾਲੇ ਜਿਹੜੇ ਹੁੰਦੇ ਆ, ਉਹਨਾਂ ਨੇ ਬਹੁਤ ਭੱਜ ਕੇ ਨੱਠ ਕੇ ਉਹਨੂੰ ਹੱਥ ਪਾਇਆ, ਮੁੰਡਾ ਸ਼ਾਇਦ ਬਚ ਵੀ ਗਿਆ ਬਾਅਦ ਦੇ ਵਿੱਚ।
ਹੂੰ ਹੂੰ ਹੂੰ।
ਪਰ ਜਦੋਂ ਮੈਂ ਅੰਦਰ ਜਾ ਕੇ ਉਹ ਹਾਲ ਵੇਖਿਆ, ਕੁਰਪਲ ਕੁਰਪਲ ਸਰ, ਬਾਹਰ ਵੀ ਅੰਦਰ ਵੀ,
ਹੂੰ ਹੂੰ। ਜੀ।
ਮਤਲਬ ਕਿ ਮੈਂ ਤੇ ਹੈਰਾਨ ਰਹਿ ਗਿਆ ਕਿ ਇਹ ਕਿਸ ਤਰ੍ਹਾਂ ਯਾਰ।
ਬਹੁਤ ਜ਼ਿਆਦਾ ਗਿਣਤੀ ਹੁੰਦੀ ਹੈ ਸ਼ਹਿਰ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਸਮੱਸਿਆ ਹੁੰਦੀ ਹੈ ਕਿਉਂਕਿ ਲੋਕ ਬਹੁਤ ਨੇ। ਸੱਚੀ ਗੱਲ ਹੈ ਤੁਹਾਡੇ ਨਾ ਡਾਕਟਰ ਪੂਰੇ ਤੇ ਨਾ ਫਿਰ ਸਮਾਨ ਤੇ ਪੂਰਾ ਹੋਣਾ ਕੀ ਹੈ।
ਜੀ ਜੀ
ਖੈਰ ਚਲੋ ਜੀ, ਇਹ ਚੀਜ਼ਾਂ ਤੇ ਇਹ ਸਮੱਸਿਆਵਾਂ ਬਹੁਤ ਗੰਭੀਰ ਹੈ, ਇਹਦੇ 'ਤੇ ਤਾਂ ਲਗਾਤਾਰ ਕੰਮ ਕਰਨ ਦੀ ਲੋੜ ਹੈ ਤੇ ਬਹੁਤ ਫਰੋਲਣ ਦੀ ਲੋੜ ਹੈ ਇਸ ਚੀਜ਼ ਨੂੰ। ਖੈਰ ਮਿੰਟੂ ਜੀ, ਆਪਾਂ ਅਕਸਰ ਗੱਲ ਕਰਦੇ ਹਾਂ ਲੈਂਡ ਪੂਲਿੰਗ ਦੀ, ਥੋੜ੍ਹੀ ਜਿਹੀ ਗੱਲ ਆਪਾਂ ਲੈਂਡ ਪੂਲਿੰਗ ਦੀ ਹੋਰ ਕਰ ਲਈਏ। ਉਹਦੇ 'ਚ ਲਗਾਤਾਰ ਜਿਹੜੇ ਵਿਰੋਧੀ ਧਿਰ ਨੇ ਉਹ ਤੇ ਆਪ ਦਾ ਜ਼ੋਰ ਲਾਈ ਜਾਂਦੇ ਆ। ਵੜਿੰਗ ਸਾਹਿਬ ਵੀ ਕਹਿੰਦੇ ਵੀ ਜਾਣ ਦੇ ਦਿਆਂਗੇ ਪਰ ਇੱਕ ਇੰਚ ਵੀ ਜਗ੍ਹਾ ਨਹੀਂ ਜਾਣ ਦੇਣੀ, ਤੇ ਇੱਧਰੋਂ ਸਰਕਾਰ ਵੀ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਹੁੰਦੇ ਕਿ ਮੋਡੀਫਾਈ ਕਰ ਰਹੀ ਹੈ, ਕਦੇ ਥੋੜ੍ਹਾ ਜਿਹਾ ਉਹਨੂੰ ਬਦਲਤਾ, ਕਦੇ ਉਹ ਕੋਈ ਗੱਲ ਬਦਲਤੀ, ਇੱਦਾਂ ਨਹੀਂ ਇੱਦਾਂ ਨਹੀਂ। ਪਰ ਇਹਦਾ ਕੋਈ ਹੱਲ ਵੀ ਨਿਕਲੂ ਕਿ ਇਸੇ ਤਰ੍ਹਾਂ ਹੀ ਗੋਲ ਮੋਲ ਹੀ ਚੱਲਣਾ ਮਸਲਾ?
ਤੇ ਉਹ ਸਰਕਾਰ ਰਾਹ ਤੇ ਲੱਭਣਾ ਚਾਹੁੰਦੀ ਹੈ, ਰਾਹ ਮਿਲ ਨਹੀਂ ਰਿਹਾ।
ਜੀ।
ਜਦੋਂ ਬੰਦਾ ਕਸੂਤਾ ਕਰ ਜਾਂਦਾ ਨਾ, ਤਾਂ ਬੰਦਾ ਇਹ ਕਹਿੰਦਾ ਕਿ ਜ਼ਿੰਦਗੀ ਯਾਰ ਰਾਹ ਹੀ ਨਹੀਂ ਦੇ ਰਹੀ, ਇਸ ਵੇਲੇ ਰਾਹ ਨਹੀਂ ਮਿਲ ਰਿਹਾ।
ਹੂੰ ਜੀ।
ਬਹੁਤ ਸਰਕਾਰ ਦੇ ਸਮਰਥਨ ਦੇ ਵਿੱਚ ਵੀ ਪੋਸਟਾਂ ਵਗੈਰਾ ਆਏ ਨੇ, ਇਸ਼ਤਿਹਾਰ ਦਿੱਤੇ ਨੇ ਸਰਕਾਰ ਨੇ, ਬਥੇਰਾ ਕੁਛ ਕੀਤਾ, ਪਰ ਬਾਵਜੂਦ ਇਸ ਦੇ ਮੈਂ ਜਿਹੜੀ ਗੱਲ ਤੁਹਾਨੂੰ ਕਹੀ ਸੀ ਕਿ ਜੇ ਇਹ ਗੱਲ ਥੱਲੇ ਜੱਚ ਗਈ ਲੋਕਾਂ ਨੂੰ, ਤੁਸੀਂ ਕੁਝ ਵੀ ਗਿਣਾ ਲਓ, ਭਾਵੇਂ ਇਹ ਨੀਤੀ ਜਿਹੜੀ ਆ ਅੱਗੇ ਜਾ ਕੇ ਫਾਇਦੇਮੰਦ ਵੀ ਹੋ ਜਾਵੇ, ਪਰ ਉਸ ਨੀਤੀ ਨੂੰ ਅੱਗੇ ਤੋਰਨਾ ਤੁਹਾਡੇ ਵਾਸਤੇ ਸੌਖਾ ਨਹੀਂ ਹੋਵੇਗਾ।
ਹੂੰ ਲੋਕਾਂ ਦੇ ਮਨਾਂ 'ਚ ਛਪ ਗਿਆ ਜਿਹੜਾ, ਉਹਨੂੰ ਢਾਉਣਾ ਬੜਾ ਔਖਾ ਹੋ।
ਆ ਤੁਹਾਡੇ ਸਾਹਮਣੇ ਹੁਣ ਜਿਹੜੀ ਗੱਲ ਮੈਂ ਕੁਝ ਦਿਨ ਪਹਿਲਾਂ ਕਹੀ ਸੀ, ਹੁਣ ਤੁਸੀਂ ਦੇਖੋ ਕਿ ਪਾਲਿਸੀ ਕਿੱਥੇ ਫਸ ਗਈ ਆ।
ਹੂੰ ਜੀ।
ਗੱਲ ਇਹ ਹੈ ਕਿ ਸਰਕਾਰ ਨੇ ਇਹ ਕਹਿਣਾ ਸਟਾਰਟ ਕਰ ਦਿੱਤਾ ਕਿ ਅਸੀਂ ਵੀ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਾਂਗੇ। ਪਹਿਲੀ ਗੱਲ ਤੇ ਇਹ ਆ ਕਿ ਜਿਹੜੀ ਚੌਵੀ ਹਜ਼ਾਰ ਕਿੱਲਿਆਂ ਤੋਂ ਗੱਲ ਚੱਲੀ ਸੀ, ਉਹ ਪਹੁੰਚ ਗਈ ਪੈਂਹਠ ਹਜ਼ਾਰ ਕਿੱਲਿਆਂ ਤੇ।
ਹੂੰ ਜੀ।
ਇਹਦਾ ਮਤਲਬ ਇਹ ਹੈ ਕਿ ਇਸ ਪਾਲਿਸੀ ਨੂੰ ਜੇ ਸਾਲ ਡੇਢ ਸਾਲ ਇਹ ਇਸੇ ਤਰ੍ਹਾਂ ਕੈਰੀ ਔਨ ਕਰਦੇ ਆ ਤੇ ਤਾਂ ਲੱਖ ਕਿੱਲੇ ਤੱਕ ਜਾਏਗੀ, ਲੱਖ ਕਿੱਲੇ ਤੱਕ।
ਜੀ। ਹੂੰ
ਹੁਣ ਜੇ ਫਾਇਦੇ ਵੀ ਆਪਾਂ ਦੇਖ ਲਈਏ ਤੇ ਸਰ ਲੱਖ ਕਿੱਲਾ ਤੁਹਾਡੀ ਜ਼ਮੀਨ ਵੀ ਤੇ ਉਪਜਾਊ ਜਾ ਰਹੀ ਹੈ ਨਾ ਸਰ।
ਜਾ ਰਹੀ ਹੈ ਬਿਲਕੁਲ, ਉਹਦੀ ਪ੍ਰੋਡਕਸ਼ਨ ਖਤਮ ਹੋ ਰਹੀ ਹੈ, ਉਹਦਾ ਉਤਪਾਦ ਕੱਲ੍ਹ।